ਨਾ ਕੰਗਨਾ ਜੀ ਦੇ ਬਿਆਨ ਆਉਂਦੇ ਸੀ ਨਾ ਜਦੋਂ ਕਿਸਾਨ ਅੰਦੋਲਨ ਤੋਂ ਆਉਂਦੇ ਸੀਗੇ, ਉਦੋਂ ਹੀ ਸੋਚ ਰਹੇ ਸੀ ਕਿ ਯਾਰ ਇੰਨੀ ਗੰਦੀ ਸ਼ਬਦਾਵਲੀ ਨਾ ਅਸੀਂ ਕਿਸੇ ਆਪਣਾ ਦੁਸ਼ਮਣ ਵੀ ਆ ਜਾਏ ਨਾ ਵੀ ਜਿਹੜਾ ਮਰਜ਼ੀ, ਅਸੀਂ ਉਹਨਾਂ ਲਈ ਵੀ ਨਹੀਂ ਸੋਚ ਸਕਦੇ। ਮੈਨੂੰ ਪਹਿਲਾਂ ਪੰਜਾਬ ਦੀ ਹਿਸਟਰੀ ਦਾ ਪੁੱਛ ਲਓ ਕਿ ਜਿਹੜੇ ਪੰਜਾਬੀਆਂ ਕਰਕੇ ਜਿਹੜੇ 80% ਕੁਰਬਾਨੀ ਦੇਸ਼ ਨੂੰ ਆਜ਼ਾਦ ਕਰਾਉਣ ਚ ਕੀਤੀਆਂ ਸੀਗੀਆਂ, ਪੰਜਾਬੀਆਂ ਦੀ ਸੀਗੀਆਂ। ਤੇ ਜਿਹੜਾ ਭਾਜੀ ਥੱਪੜ ਵੱਜਿਆ, ਦੇਖੋ ਭਾਜੀ, ਜੇ ਕੋਈ ਮੁੰਡਾ ਮਾਰਦਾ ਨਾ ਥੱਪੜ, ਅਸੀਂ ਸਖਤ ਨਿੰਦਿਆ ਕਰਦੇ, ਪਰ ਭੈਣ ਨੇ ਭੈਣ ਦੇ ਮਾਰੇ, ਇਸ ਚੀਜ਼ ਦੀ ਅਸੀਂ ਸਪੋਰਟ ਕਰਦੇ ਹਾਂ।
ਇਹੋ ਜਿਹਾ ਕੰਮ ਕਰਨਾ ਹੀ ਨਹੀਂ ਚਾਹੀਦਾ ਸੀ।
ਭਾਜੀ, ਵਰਦੀ ਦੇ ਵਿੱਚ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ ਸੀ। ਫਿਰ ਉਹਨਾਂ ਨੂੰ ਐਮਪੀ ਹੋ ਕੇ ਵੀ ਨਹੀਂ ਬੋਲਣਾ ਚਾਹੀਦਾ ਸੀ, ਇਦਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਸੀਗੇ।
ਕੀ ਲੱਗਦਾ ਹੈ, ਇਨਸਾਫ ਮਾਰਚ ਕੱਢਿਆ ਜਾਊਗਾ? ਕੀ kangana ranaut ਨੂੰ ਸੋਝੀ ਆਊ ਕਿ ਨਹੀਂ?
ਬਾਈ ਦੇਖ, ਅਸੀਂ ਤਾਂ ਅਰਦਾਸ ਹੀ ਕਰਦੇ ਹਾਂ ਆ ਜੇ, ਪਰ ਅਸੀਂ ਦੱਸਿਆ ਕਿ ਆਪਾਂ ਇੱਕ ਅਪੀਲ ਕਰ ਸਕਦੇ ਹਾਂ, ਹੁਣ ਸੁਣਨੀ ਨਾ ਸੁਣਨੀ ਉਹਨਾਂ ਦੀ ਗੱਲ ਆ।
ਕੀ ਕੀ ਘੁਮਾਉਂਗੇ, ਕੀ ਕੀ ਪੰਜਾਬ ਦਿਖਾਉਣਾ ਚਾਹੁੰਦੇ ਹੋ ਕੰਗਣਾ?
ਆਉਣ ਦੋ ਮੈਡਮ ਨੂੰ, ਪਹਿਲਾਂ ਸਭ ਤੋਂ ਪਹਿਲਾਂ ਅਸੀਂ ਦਰਬਾਰ ਸਾਹਿਬ ਲੈ ਕੇ ਜਾਵਾਂਗੇ, ਤੁਸੀਂ ਮੱਥਾ ਟੇਕੋ, ਫਿਰ ਸਾਰਾ ਪੰਜਾਬ ਘੁਮਾਵਾਂਗੇ ਆਪਣੇ ਮੈਡਮ ਨੂੰ।
ਕਿਸਾਨੀ ਅੰਦੋਲਨ ਦੇ ਵਿੱਚ ਇੱਕ ਬੱਚੇ ਦੀ ਬਹੁਤ ਚਰਚਾ ਹੋਈ ਸੀ, ਉਹ ਅਭਿਜੋਤ ਹੈ। ਹਰ ਕਿਸਾਨੀ ਪ੍ਰਦਰਸ਼ਨ ਦੇ ਵਿੱਚ ਉਮਰ ਤੋਂ ਵੱਧ, ਵਿੱਤ ਤੋਂ ਵੱਧ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ, ਤੇ ਅੱਜ ਕੁਲਵਿੰਦਰ ਲਈ ਇਨਸਾਫ ਮਾਰਚ ਹੈ, ਤਾਂ ਅਭਿਜੋਤ ਨਾਲ ਗੱਲ ਕਰਦੇ ਹਾਂ। ਅਭਿਜੋਤ, ਸੰਡੇ ਹੈ, ਪੜ੍ਹਾਈ ਵੀ ਹੁੰਦੀ ਹੈ, ਕਿਸਾਨੀ ਅੰਦੋਲਨ 'ਚ ਵੀ ਰਹੇ ਹੋ, ਤਾਂ ਅੱਜ ਕੀ ਸੋਚ ਕੇ ਘਰੋਂ ਆਏ ਹੋ?
ਸਤਿ ਸ਼੍ਰੀ ਅਕਾਲ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਈ ਜਿੱਦਾਂ ਨਾ ਕੰਗਨਾ ਜੀ ਦੇ ਬਿਆਨ ਆਉਂਦੇ ਸੀ ਨਾ ਜਦੋਂ ਕਿਸਾਨ ਅੰਦੋਲਨ ਤੋਂ ਆਉਂਦੇ ਸੀਗੇ, ਉਦੋਂ ਹੀ ਸੋਚ ਰਹੇ ਸੀ ਕਿ ਯਾਰ ਇੰਨੀ ਗੰਦੀ ਸ਼ਬਦਾਵਲੀ ਨਾ ਅਸੀਂ ਕਿਸੇ ਆਪਣਾ ਦੁਸ਼ਮਣ ਵੀ ਆ ਜਾਏ ਨਾ ਵੀ ਜਿਹੜਾ ਮਰਜ਼ੀ, ਅਸੀਂ ਉਹਨਾਂ ਲਈ ਵੀ ਨਹੀਂ ਸੋਚ ਸਕਦੇ। ਜਿਹੜੀ ਸ਼ਬਦਾਵਲੀ ਉਹ ਨਾਲੇ ਕਿਸੇ ਇੱਕ ਇਨਸਾਨ ਬਾਰੇ ਥੋੜੀ ਕਰ ਰਹੇ ਸੀਗੇ, ਸਾਡੀ ਮਾਈ ਭਾਗੋ ਦੇ ਵਾਰਸ ਮਾਤਾ ਮੋਹਿੰਦਰ ਕੌਰ ਜੀ ਲਈ ਕਰ ਰਹੇ ਸੀ, ਸਾਡੇ ਪੰਜਾਬ ਬਾਰੇ ਕਰ ਰਹੇ ਸੀਗੇ। ਇਹਨੂੰ ਪਹਿਲਾਂ ਪੰਜਾਬ ਦੀ ਹਿਸਟਰੀ ਦਾ ਪੁੱਛ ਲਓ ਕਿ ਜਿਹੜੇ ਪੰਜਾਬੀਆਂ ਕਰਕੇ ਜਿਹੜੇ 80% ਕੁਰਬਾਨੀ ਦੇਸ਼ ਨੂੰ ਆਜ਼ਾਦ ਕਰਾਉਣ ਚ ਕੀਤੀਆਂ ਸੀਗੀਆਂ, ਪੰਜਾਬੀਆਂ ਦੀ ਸੀਗੀਆਂ, ਪੰਜਾਬ ਦੀਆਂ ਸੀਗੀਆਂ। ਜੇ ਤੁਸੀਂ ਜੀਰੇ ਪੰਜਾਬੀਆਂ ਕਰਕੇ ਜਿਹੜੇ ਇੰਨੀ ਗੰਦੀ ਸ਼ਬਦਾਵਲੀ, ਅਸੀਂ ਵੀਰੇ ਸਾਡੀ ਭੈਣ ਕੁਲਵਿੰਦਰ ਕੌਰ ਨੇ ਜਦੋਂ ਥੱਪੜ ਮਾਰਿਆ, ਅਸੀਂ ਵੋਟਾਂ ਨਾ ਪਾਉਂਦੇ, ਤੁਸੀਂ ਐਮਪੀ ਬਣ ਨਹੀਂ ਸਕਦੇ ਸੀਗੇ। ਤੇ ਤੁਸੀਂ ਪਹਿਲਾਂ ਹੀ ਹੰਕਾਰ ਜੋ ਯਾਰ, ਸ਼ਰਮ ਕਰੋ ਐਟਲੀਸਟ। ਤੇ ਜਿਹੜਾ ਭਾਜੀ ਥੱਪੜ ਵੱਜਿਆ, ਦੇਖੋ ਭਾਜੀ, ਜੇ ਕੋਈ ਮੁੰਡਾ ਮਾਰਦਾ ਨਾ ਥੱਪੜ, ਅਸੀਂ ਸਖਤ ਨਿੰਦਿਆ ਕਰਦੇ, ਪਰ ਭੈਣ ਨੇ ਭੈਣ ਦੇ ਮਾਰੇ, ਇਸ ਚੀਜ਼ ਦੀ ਅਸੀਂ ਸਪੋਰਟ ਕਰਦੇ ਹਾਂ। ਇਸ ਚੀਜ਼ ਦੇ ਪਿੱਛੇ ਵੀ ਡੂੰਘਾਈ ਹੈ ਭਾਜੀ। ਜੇ ਕੋਈ ਮੈਨੂੰ ਕਹੇ ਭਾਜੀ ਆ ਕੇ ਕਿ ਤੂੰ ਇਦਾਂ ਦਾ ਇਦਾਂ ਦਾ, ਤੇ ਉਹ ਗੱਲ ਹੋਏ ਨਾ, ਮੇਰੇ ਪਰਿਵਾਰ ਤੇ ਚੱਲ ਜੇ, ਮੇਰੇ ਖਾਨਦਾਨ ਤੇ ਚੱਲ ਜੇ, ਗੁੱਸਾ ਇਨਸਾਨ ਨੂੰ ਆਈ ਜਾਂਦਾ, ਆਪਣੇ ਆਪ ਹੀ ਇਨਸਾਨ ਭੜਕ ਜਾਂਦਾ। ਉਹਦੇ ਸਾਡੀ ਭੈਣ ਨਾਲ ਉਹਨੇ ਗਲਤ ਸ਼ਬਦਾਵਲੀ ਕੀਤੀ ਤਾਂ ਭਾਜੀ ਗੁੱਸਾ ਸਾਨੂੰ ਆਉਂਦਾ। ਸਾਡੇ ਪੰਜਾਬ ਵਾਲੇ ਆ, ਜੇ ਸਾਡੇ ਨਾਲ ਕੋਈ ਗਲਤ ਕਰਦਾ ਤਾਂ ਅਸੀਂ ਬਦਲਾ ਲੈਂਦੇ ਹਾਂ, ਸਾਡੀ ਹਿਸਟਰੀ 'ਚ ਹੀ ਹੈਗਾ।
ਪਰ ਕਹਿੰਦੇ ਵਰਦੀ ਦੇ ਵਿੱਚ ਇਹੋ ਜਿਹਾ ਕੰਮ ਕਰਨਾ ਹੀ ਨਹੀਂ ਚਾਹੀਦਾ ਸੀ।
ਭਾਜੀ, ਵਰਦੀ ਦੇ ਵਿੱਚ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ ਸੀ। ਫਿਰ ਉਹਨਾਂ ਨੂੰ ਐਮਪੀ ਹੋ ਕੇ ਵੀ ਨਹੀਂ ਬੋਲਣਾ ਚਾਹੀਦਾ ਸੀ, ਇਦਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਸੀਗੇ। ਜਿਹੋ ਜਿਹੇ ਬਿਆਨ ਦੇ ਰਹੇ ਆ, ਉਹ ਬਿਆਨ ਸਹੀ ਹੈ? ਤੁਸੀਂ ਦੱਸੋ, ਪੰਜਾਬ ਨੂੰ ਕਹਿਣਾ ਸਹੀ ਹੈ? ਹੁਣ ਦੇਖ ਲਓ ਬਈ ਭਾਜੀ, ਆਪਾਂ ਕਰਨਾਲ ਤੋਂ ਆਏ ਹੋ, ਆਪਾਂ ਸਾਰੇ ਇਕੱਠੇ ਖੜੇ ਆ, ਕਿਉਂਕਿ ਸਾਨੂੰ ਪਤਾ ਆਪਾਂ ਸਾਡਾ ਪਿਆਰ ਹੀ ਇੰਨਾ ਹੈ। ਹਰਿਆਣੇ ਵਾਲੇ ਇੱਧਰ ਹੈ, ਪੰਜਾਬ ਵਾਲੇ ਇੱਧਰ ਹੈ, ਸਾਰੇ ਏਕਤਾ ਖੜਾ ਜੀ ਆਪਣੇ ਇੱਥੇ।
ਤਾਂ ਹੁਣ ਕੀ ਲੱਗਦਾ ਹੈ, ਇਨਸਾਫ ਮਾਰਚ ਕੱਢਿਆ ਜਾਊਗਾ? ਕੀ kangana ranaut ਨੂੰ ਸੋਝੀ ਆਊ ਕਿ ਨਹੀਂ?
ਬਾਈ ਦੇਖ, ਅਸੀਂ ਤਾਂ ਅਰਦਾਸ ਹੀ ਕਰਦੇ ਹਾਂ ਆ ਜੇ, ਪਰ ਅਸੀਂ ਦੱਸਿਆ ਕਿ ਆਪਾਂ ਇੱਕ ਅਪੀਲ ਕਰ ਸਕਦੇ ਹਾਂ। ਹੁਣ ਸੁਣਨੀ ਨਾ ਸੁਣਨੀ ਉਹਨਾਂ ਦੀ ਗੱਲ ਆ। ਹੁਣ ਉਹਨਾਂ ਨੂੰ ਪਤਾ ਨਹੀਂ ਮੇਰੇ ਪਤਾ ਨਹੀਂ ਕੀ ਗੱਲ ਆ, ਕਿਹੋ ਜਿਹੀ, ਪਰ ਅਸੀਂ ਤਾਂ ਕਹਿੰਦੇ ਯਾਰ ਇੱਕ ਵਾਰ ਸਮਝੋ, ਜੇ ਇੰਨੀ ਗੱਲ ਇੱਕ ਵਾਰ ਪੰਜਾਬ ਚ ਆ ਕੇ ਦੇਖ ਹੀ ਲੈਣ। ਇੱਕ ਵਾਰ ਤੁਸੀਂ ਪੰਜਾਬ ਦੇਖ ਕੇ ਜਾਇਓ, ਫੇਰ ਤੁਸੀਂ ਆਪਣੇ ਜਿਹੜੇ ਬਿਆਨ ਆ ਫੇਰ ਦਿਓ।
ਅੱਛਾ, ਤੁਸੀਂ ਕੰਗਣਾ ਨੂੰ ਬੁਲਾਉਂਦੇ ਹੋ ਕਿ ਤੁਸੀਂ ਪੰਜਾਬ ਆਓ?
ਵੀਰੇ, ਅਸੀਂ ਤਾਂ ਕਹਿ ਰਹੇ ਇੱਕ ਵਾਰ ਦੇਖ ਕੇ ਤਾਂ ਜਾਣ, ਬਿਆਨ ਤਾਂ ਘਰੇ ਬੈਠਾ ਮੈਂ ਵੀ ਦੇ ਦੂੰਗਾ।
ਕੀ ਘੁਮਾਓਗੇ, ਕੀ ਕੀ ਪੰਜਾਬ ਦਿਖਾਉਣਾ ਚਾਹੁੰਦੇ ਹੋ ਕੰਗਣਾ ਨੂੰ?
ਬਾਈ, ਪੰਜਾਬ ਨੂੰ ਜਿੰਨਾ ਮੈਂ ਘੁਮਾ ਦਾਂ ਕੋਈ ਘੁਮਾ ਹੀ ਨਹੀਂ ਸਕਦਾ। ਮੈਂ ਕਹਿ ਰਿਹਾ ਕਿ ਪੰਜਾਬ ਨੂੰ ਘੁੰਮਦੇ ਘੁੰਮਦੇ ਸਾਨੂੰ ਸਦੀਆਂ ਲੱਗ ਜਾਣੀਆਂ। ਇੱਕ ਦਿਨ 'ਚ, ਇੱਕ ਸਾਲ ਜਿਹੜੀ ਪੰਜਾਬ ਘੁੰਮ ਸਕਦੇ, ਜਿਹੜੀ ਸਦੀਆਂ ਚਾਹੀਦੀਆਂ ਸਾਨੂੰ ਘੁੰਮਣ ਲਈ। ਆਉਣ ਦੋ ਮੈਡਮ ਨੂੰ, ਪਹਿਲਾਂ ਸਭ ਤੋਂ ਪਹਿਲਾਂ ਅਸੀਂ ਦਰਬਾਰ ਸਾਹਿਬ ਲੈ ਕੇ ਜਾਵਾਂਗੇ, ਤੁਸੀਂ ਮੱਥਾ ਟੇਕੋ, ਫਿਰ ਸਾਰਾ ਪੰਜਾਬ ਘੁਮਾਵਾਂਗੇ ਆਪਣੇ ਮੈਡਮ ਨੂੰ।
ਤਾਂ ਬਿਲਕੁਲ ਇਹ ਬੱਚਾ ਹੈ ਅਭਿਜੋਤ, ਖੁੱਲਾ ਸਵਾਗਤ, ਖੁੱਲੇ ਦਿਲ ਨਾਲ ਕੰਗਣਾ ਦਾ ਸਵਾਗਤ ਕਰ ਰਿਹਾ ਹੈ। ਕਹਿੰਦੇ ਕੰਗਣਾ ਜੀ ਸਾਡੇ ਬਾਰੇ ਕੁਝ ਬੋਲਣ, ਸਾਡੇ ਬਾਰੇ ਬਿਆਨ ਦੇਣ ਤੋਂ ਪਹਿਲਾਂ ਆਓ ਪੰਜਾਬ ਘੁਮਾਉਂਦੇ ਆ, ਪੰਜਾਬ ਦੀ ਧਰਤੀ ਦਾ ਤੁਹਾਨੂੰ ਪੂਰਾ ਚੱਕਰ ਲਵਾਵਾਂਗੇ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਦੇਖੋ, ਪਹਿਲਾਂ ਪੰਜਾਬ ਆਓ, ਘੁੰਮੋ ਤਾਂ ਫਿਰ ਬਿਆਨ ਦਿਓ। ਕੀ ਜ਼ਰੂਰਤ ਪੈ ਗਈ ਤੁਹਾਨੂੰ ਪੰਜਾਬ ਦੀਆਂ ਮਾਈ ਭਾਗੋ ਦੀਆਂ ਵਾਰਸਾਂ ਨੂੰ ਨਿੰਦਣ ਦੀ? ਤਾਂ ਹੁਣ ਇਸ ਵੇਲੇ ਇਨਸਾਫ ਮਾਰਚ ਦੀਆਂ ਲਗਾਤਾਰ ਤਿਆਰੀਆਂ ਨੇ, ਤਾਂ ਇਹ ਨੰਨੇ ਮੁੰਨੇ ਬੱਚੇ ਵੀ ਜਿਹੜੇ ਨੇ ਸਵਾਲੀਆ ਨਿਸ਼ਾਨ ਖੜੇ ਕਰ ਰਹੇ ਨੇ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi.